ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਅੱਜ ਆਏ ਸੀ ਅਸੀਂ ਭਲਾ ਪਿੰਡ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਤੇ ਤੇ ਅੱਜ ਸਾਨੂੰ ਮਿਲੇ ਨੇ ਧਾਰੀਵਾਲ ਸਾਹਿਬ ਤੇ ਇਹਨਾਂ ਨੇ ਕੁਝ ਵਿਚਾਰ ਜਿਹੜੇ ਆ ਸਾਡੇ ਚੈਨਲ ਦੇ ਰਾਹੀਂ ਸਾਂਝੇ ਕਰਨੇ ਨੇ ਤੇ ਜੋ ਵੀ ਇਹ ਵਿਚਾਰ ਆਪਣੇ ਦੇਣਗੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਤੇ ਮੈਂ ਉਹਨਾਂ ਹੁਣ ਕੈਮਰੇ ਦੇ ਪਿੱਛੇ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਫੌਜੀ ਸਾਹਿਬ ਕਲੇਰ ਤੋਂ, ਧਾਰੀਵਾਲ ਤੋਂ, ਤੇ ਅੱਜ ਭਾਜੀ ਹੁਣੀ ਮਿਲੇ ਸੀ ਆਪਾਂ। ਗੁਰਪ੍ਰੀਤ ਭਾਈ ਉਹਨਾਂ ਨੇ ਜਿਹੜਾ ਟੂਰਨਾਮੈਂਟ ਕਰਵਾਇਆ ਸੀ ਤੇ ਉਹਨਾਂ ਦੇ ਮਤਲਬ ਕਿ ਟੂਰਨਾਮੈਂਟ ਦਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਸੀ ਤੇ ਭਾਜੀ ਹੁਣੇ ਮਿਲੇ ਆ ਤੇ ਭਾਜੀ ਉਹਨਾਂ ਨੇ ਸਾਡੇ ਨਾਲ ਥੋੜੀ ਗੱਲਬਾਤ ਕੀਤੀ ਆ, ਵਿਚਾਰ ਰੱਖਣੇ ਆ, ਭਾਈ ਨਾਲ ਗੱਲਬਾਤ ਕਰਦੇ ਆ ਤੇ ਪੁੱਛਦੇ ਆ ਭਾਈ ਹੁਣਾਂ ਨਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਦੱਸਣਾ ਭਾਈ, ਪਹਿਲਾਂ ਤਾਂ ਤੁਸੀਂ ਆਪਣਾ ਤਾਰਫ ਕਰਾਉਣਾ।
ਆਪਣਾ ਪਿੰਡ ਧਾਰੀਵਾਲ ਕਲੇਰ।
ਠੀਕ ਹੈ ਜੀ।
ਸਰਦਾਰ ਕਸ਼ਮੀਰ ਸਿੰਘ ਫੌਜੀ।
ਠੀਕ ਹੈ ਜੀ।
ਅਸੀਂ ਫੌਜ ਦੇ ਵਿੱਚ ਇਕੱਤੀ ਸਾਲ ਜੌਬ ਕੀਤੀ ਆ, ਉਸ ਤੋਂ ਬਾਅਦ ਆਣ ਕੇ ਕਬੂਤਰਬਾਜੀ ਦਾ ਸ਼ੌਂਕ ਕੀਤਾ। ਸਾਨੂੰ ਪਤਾ ਲੱਗਾ ਵੀਰ ਜਗਮੋਹਨ ਸਿੰਘ ਹੁਣੀ ਚੰਗੀ ਵੀਡੀਓ ਬਣਾਉਂਦੇ ਨੇ, ਚੰਗਾ ਆਪਣਾ ਸ਼ੌਂਕ ਦਿਖਾਉਂਦੇ ਨੇ ਤੇ ਅਸੀਂ ਇਹਨਾਂ ਦੇ ਅੱਜ ਇੰਟਰਵਿਊ ਦੇਣ ਆਏ ਆ ਇੱਥੇ। ਕਬੂਤਰਬਾਜੀ ਦੀ ਜਿਹੜੀ ਵੰਡ ਹੋਈ ਆ ਤੇ ਜਗਮੋਹਨ ਵੀਰ ਹੁਣਾਂ ਨਾਲ ਜਗਮੋਹਨ ਵੀਰ ਹੁਣਾਂ ਨਾਲ ਸਾਡੀ ਗੱਲਬਾਤ ਚੱਲ ਰਹੀ ਆ। ਅਸੀਂ ਹਰੇਕ ਭਰਾ ਨੂੰ ਕਹਿੰਦੇ ਆ ਕਿ ਚੰਗੇ ਕਬੂਤਰਾਂ ਦਾ ਸ਼ੌਂਕ ਕਰਨ ਤੇ ਅੱਗੇ ਦੂਜੇ ਭਰਾਵਾਂ ਨੂੰ ਵੀ ਚੰਗਾ ਸ਼ੌਂਕ ਕਰਾਉਣ ਤੇ ਜਿਹੜਾ ਵੀ ਜਾਨਵਰ ਖਰੀਦ ਕੇ ਲਿਆਉਣਾ ਉਹ ਨਸਲ ਦਾ ਲਿਆਉਣ ਤੇ ਆਪਣੇ ਦੂਜਿਆਂ ਭਰਾਵਾਂ ਦਾ ਸ਼ੌਂਕ ਵਧਾਉਣ ਤੇ ਆਪਣਾ ਵੀ ਸ਼ੌਂਕ ਵਧਾਉਣ। ਮੇਰੀ ਇਹੋ ਹੀ ਇਹਨਾਂ ਗਾੜੀ ਬੇਨਤੀ ਆ ਤੇ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਇਹ ਬਹੁਤ ਵਧੀਆ ਵੀਡੀਓ ਬਣਾਉਂਦੇ ਨੇ ਤੇ ਬਹੁਤ ਵਧੀਆ ਇਹਦੇ ਸਾਡੇ ਨਾਲ ਸਹਿਯੋਗ ਕੀਤਾ। ਬਹੁਤ ਬਹੁਤ ਇਹਨਾਂ ਦੇ ਧੰਨਵਾਦ ਜੀ।
ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ, ਤੁਸੀਂ ਇੰਨਾ ਮਾਣ ਬਖਸ਼ਿਆ ਜੀ, ਤੁਸੀਂ ਇੰਨੇ ਲਾਇਕ ਸਮਝਿਆ ਸਾਨੂੰ। ਤੇ ਤੁਸੀਂ ਨਾ ਆਪਣਾ ਭਾਜੀ ਹੁਣੀ ਆ, ਇਹਨਾਂ ਦਾ ਵੀ ਤਾਰਫ ਕਰਾਉਣਾ।
ਇਹ ਬਾਬਾ ਰਣਦੀਪ ਸਿੰਘ ਪਿੰਡ ਧਾਰੀਵਾਲ ਕਲੇਰ ਤੋਂ ਆ।
ਠੀਕ ਹੈ ਜੀ।
ਇਹਨਾਂ ਦੇ ਵੀ ਬ੍ਰਦਰ ਜੋ ਬਾਹਰ ਦੇ ਦੇਸ਼ 'ਚ ਰਹਿੰਦੇ ਨੇ, ਇਹਨਾਂ ਨੇ ਬਹੁਤ ਵਧੀਆ ਸ਼ੌਂਕ ਕੀਤਾ ਵਾ।
ਠੀਕ ਹੈ ਜੀ।
ਇਹ ਸਾਡੇ ਬ੍ਰਦਰ ਨੇ, ਡਾਕਟਰ ਸਾਹਿਬ ਦੇ ਭਰਾ ਨੇ ਧਾਰੀਵਾਲ ਕਲੇਰ ਤੋਂ ਹੀ। ਇਹ ਸਾਡੇ ਨਿੱਕਾ ਵੀਰ ਨੇ, ਇਹ ਵੀ ਧਾਰੀਵਾਲ ਕਲੇਰ ਤੋਂ।
ਠੀਕ ਹੈ ਜੀ।
ਇਹਨਾਂ ਦੀ ਵੀ ਬਹੁਤ ਵਧੀਆ ਛੱਤ ਹੈ, ਚੰਗੇ ਕਬੂਤਰ ਇਹਨਾਂ ਰੱਖੇ ਨੇ, ਬਰੀਡਰ ਨੇ, ਵਧੀਆ ਨੇ। ਤੇ ਇਹਨਾਂ ਕੋਲ ਆਪਾਂ ਸਿੱਖਣਾ ਤੇ ਕੁਛ ਇਹਨਾਂ ਨੂੰ ਆਪਾਂ ਦੱਸਣਾ, ਜਿਹਦਾ ਕਰਕੇ ਕਬੂਤਰਬਾਜੀ ਅੱਗੇ ਚੰਗੀ ਵੱਧ ਸਕੇ ਤੇ ਆਪਣਾ ਸ਼ੌਂਕ ਜਿਹੜਾ ਵਧਾਇਆ ਜਾਵੇ।
ਠੀਕ ਹੈ ਜੀ।
ਤੇ ਲੜਾਈ ਝਗੜਾ ਝੰਜਟ ਇਹ ਨਾ ਮੇਰਾ ਵੀਰ ਕਰਨ। ਜਿਹਦੀ ਵੀ ਛੱਤ ਤੇ ਜਾਣਾ ਸ਼ੌਂਕ ਕਰੋ ਤੇ ਪਿਆਰ ਨਾਲ ਰਹੋ ਤੇ ਪਿਆਰ ਨੂੰ ਅੱਗੇ ਵਧਾਓ।
ਜਿੱਥੋਂ ਤੱਕ ਮੈਨੂੰ ਭਾਈ ਹੁਣਾਂ ਦੀਆਂ ਗੱਲਾਂ ਤੋਂ ਪਤਾ ਲੱਗਾ ਆ ਵੀ ਉਹ ਸ਼ੌਂਕ ਨੂੰ ਇੱਕ ਪ੍ਰਮੋਟ ਕਰਨ ਦੇ ਮਤਲਬ ਕਿ ਸਟੈਂਡ ਵਿੱਚ ਖਲੋਤੇ ਨੇ ਤੇ ਉਹ ਇਹ ਚੀਜ਼ ਕਹਿ ਰਹੇ ਨੇ ਵੀ ਲੜਾਈ ਝਗੜਾ ਪਾਰਟੀਆਂ ਬਾਜ਼ੀਆਂ ਛੱਡ ਕੇ ਤੇ ਸ਼ੌਂਕ ਨੂੰ ਜਿਹੜਾ ਆਪਾਂ ਗਾਂਹ ਲੈ ਕੇ ਚੱਲੀਏ, ਜਿਹੜਾ ਕਬੂਤਰਬਾਜ਼ੀ ਦੇ ਵਿੱਚ ਜਿਹੜਾ ਇੱਕ ਆਪਣਾ ਵੀ ਮੁਕਾਮ ਜਿਹੜਾ ਖੜਾ ਹੋ ਜਾਵੇ। ਠੀਕ ਹੈ ਜੀ, ਮੇਰੇ ਮੁਤਾਬਿਕ ਤੇ ਇਹਨਾਂ ਦਾ ਕਹਿਣ ਦਾ ਮਤਲਬ ਇਹੋ ਹੀ ਆ। ਬਾਕੀ ਗੱਲ ਕਰਦੇ ਆ ਕਬੂਤਰਬਾਜ਼ੀ ਦੇ ਹਵਾਲੇ 'ਚ ਵੀ ਤੁਸੀਂ, ਮੈਂ ਸੁਣਿਆ ਵੀ ਕਬੂਤਰ ਤੁਸੀਂ ਬਹੁਤ ਖਰੀਦਦੇ ਹੋ ਤੇ ਇੱਕ ਕੋਈ ਟਿਪ ਐਸੀ ਦਿਓ ਵੀ ਜਿਹੜੇ ਕਬੂਤਰ ਨਵੇਂ ਖਿਡਾਰੀ ਨੇ।
ਵੀ ਉਹਨਾਂ ਦਾ ਜਿਹੜਾ ਵੀ ਉੱਥੋਂ ਫਾਇਦਾ ਹੋ ਜੇ।
ਕਬੂਤਰ ਆਪਾਂ ਨੂੰ ਉਹ ਲਿਆਉਣਾ ਚਾਹੀਦਾ ਜਿਹਦਾ ਕੋਈ ਜੋੜ ਬੰਦ ਹੋਵੇ, ਪਰਬਾਦੀ ਚੰਗੀ ਹੋਵੇ ਜਾਂ ਫਿਰ ਕੋਈ ਨਸਲੀ ਹੋਵੇ, ਟੈੜੀਆਂ 'ਚ ਕ੍ਰੋਸ ਹੋਣ, ਚਾਹੇ ਬਹੁਤ ਨਸਲਾਂ ਦੇ ਕਬੂਤਰ ਹੁਣ ਤਿਆਰ ਹੋ ਰਹੇ ਨੇ, ਉਸ ਨਸਲ ਦਾ ਲਿਆ ਕੇ ਆਪਣੀ ਛੱਤ 'ਤੇ ਕਬੂਤਰ ਸ਼ੌਂਕ ਕਰਨਾ ਔਰ ਉਡਾਉਣਾ ਔਰ ਉਡਾ ਕੇ ਲੋਕਾਂ ਨੂੰ ਦਿਖਾਉਣਾ, ਇਹ ਇੱਕ ਬਹੁਤ ਵੱਡਾ ਬਹਾਦਰੀ ਦਾ ਕੰਮ ਹੈ। ਇਸ ਏਰੀਏ ਦੇ ਵਿੱਚ ਜਿੱਧਰ ਵੀ ਜਾਈਦਾ, ਜੋ ਵੀ ਪ੍ਰਾਈਜ਼ ਲੱਗੇ ਚੰਗਾ ਕਬੂਤਰ ਵੇਖ ਕੇ ਲਿਆਈਦਾ ਅਤੇ ਬਾਕੀ ਹੁਣ ਮਾੜਾ ਕਬੂਤਰਬਾਜੀ ਕੋਈ ਰਹਿ ਨਹੀਂ ਗਈ।
ਅੱਛਾ ਜੀ, ਪਰ ਕੁੰਦਾ ਉਸਤਾਦ ਜੀ ਕਿੱਦਾਂ ਦਾ ਦੇਖਣਾ ਚਾਹੀਦਾ?
ਪਾਰਕ ਹੁੰਦਾ ਕਬੂਤਰ ਨੂੰ ਫੜ ਕੇ ਵੇਖੋ, ਉਹਦੀ ਅੱਖ ਵੇਖੋ, ਉਹਦੀ ਚੁੰਝ ਵੇਖੋ, ਉਹਦੇ ਪਰ ਬੰਦੇ ਚੰਗੇ ਹੋਣੇ ਚਾਹੀਦੇ ਆ, ਜੋੜ ਪੱਕੇ ਹੋਣੇ ਚਾਹੀਦੇ ਆ।
ਮਤਲਬ ਵੇਖਣਾ ਕੀ ਆਪਾਂ, ਥੋੜ੍ਹਾ ਜਿਹਾ ਇਹ ਦੱਸੋ। ਵੇਖ ਤੇ ਚਲੋ ਅਸੀਂ ਲੈ ਲਿਆਵਾਂਗੇ, ਪਰ ਮੈਨੂੰ ਇਹ ਦੱਸਣਾ ਵੀ ਆਪਾਂ ਵੇਖਣਾ ਕੀ ਆ, ਅੱਖ, ਪਰ, ਹੱਡੀ, ਜੋੜ 'ਚ ਕੀ ਵੇਖਣਾ ਆ?
ਇਹ ਵੇਖਣਾ ਵੀ ਜੋੜਾਂ ਦਾ ਕਬੂਤਰ ਪੱਕਾ ਹੋਵੇ, ਪਰਬੰਦੀ ਚੰਗੀ ਹੋਵੇ, ਅੱਖ ਚੰਗੀ ਹੋਵੇ, ਨਸਲੀ ਕਬੂਤਰ ਹੋਵੇ ਜੀ।
ਅੱਛਾ ਜੀ, ਤੇ ਕਿਹੜੀਆਂ ਕਿਹੜੀਆਂ ਨਸਲਾਂ ਰੱਖਣੀਆਂ ਚਾਹੀਦੀਆਂ?
ਵੈਸੇ ਹਰੇਕ ਬੰਦਾ ਤੇ ਆਪਣਾ ਆਪਣਾ ਸ਼ੌਂਕ ਕਰਦਾ ਹੀ ਹੈ ਘਰ ਰਹਿ ਕੇ। ਕਬੂਤਰ ਜਿਹੜੇ ਟੈਡੀ, ਉਹਨਾਂ ਦੇ ਜਿਹੜੀਆਂ ਕ੍ਰੋਸ ਨੇ ਗਾਂਹ ਬੱਚੇ ਬੱਚੀਆਂ, ਉਹਨਾਂ ਦਾ ਜਿਹੜਾ ਅੱਜ ਦੀ ਡੇਟ ਦੇ ਵਿੱਚ ਮੈਂ ਚਾਰ ਬਾਜ਼ੀਆਂ ਜਿੱਤਿਆ ਵਾਂ ਉਹਨਾਂ ਕਬੂਤਰਾਂ ਤੋਂ ਹੀ। ਕਬੂਤਰ ਜਿਹੜੇ ਨੇ ਦੋ, ਢਾਈ, ਤਿੰਨ, ਚਾਰ ਵਜੇ ਤੱਕ ਮੈਂ ਜੇਠ 'ਚ ਉਤਾਰੇ ਨੇ ਅਤੇ ਸਾਰੇ ਭਰਾਵਾਂ ਦਾ ਸਹਿਯੋਗ ਕਰ।
ਤੇ ਤੁਸੀਂ ਤੁਸੀਂ ਇਹ ਦੱਸਣਾ ਕਿਹੜੇ ਕਿਹੜੇ ਟੂਰਨਾਮੈਂਟ ਤੁਸੀਂ ਕਿਹੜੇ ਕਿਹੜੇ ਪਾਰਟੀਸਪੇਟ ਕੀਤਾ, ਕਿੱਥੋਂ ਵਿਨ ਕੀਤੇ ਨੇ?
ਮੈਂ ਜੀ ਪਿੰਡ ਧਾਰੀਵਾਲ ਕਲੇਰ ਤੋਂ ਇੱਕ ਉੱਨੀ ਖੁੱਡਿਆਂ 'ਚੋਂ, ਇੱਕ ਪੰਦਰਾਂ ਖੁੱਡਿਆਂ 'ਚੋਂ ਪਹਿਲਾ ਨੰਬਰ, ਦੂਜਾ ਨੰਬਰ, ਤੀਜਾ ਨੰਬਰ, ਫਿਰ ਦੂਜਾ ਨੰਬਰ, ਫਿਰ ਤੀਜਾ ਨੰਬਰ।
ਅੱਛਾ ਜੀ, ਤੇ ਇਹ ਦੱਸ ਸਕਦੇ ਕਿੰਨਾ ਕਿੰਨਾ ਵੱਲੋਂ ਟੂਰਨਾਮੈਂਟ ਕਰਵਾਏ ਗਏ ਸੀ?
ਇਹ ਟੂਰਨਾਮੈਂਟ ਇੱਕ ਕਰਵਾਏ ਗਏ ਚਮਿਆਰੀ ਤੋਂ, ਇਹ ਕੀਮਤੀ ਵੀਰ ਤੋਂ, ਇੱਕ ਪਿੰਡ ਵਿਛੋਇਆ ਕੈਪਟਨ ਵੀਰ ਤੋਂ, ਇੱਕ ਰਿੰਕੂ ਵੀਰ ਤੋਂ, ਇੱਕ ਸਾਡੇ ਪਿੰਡ ਧਾਰੀਵਾਲ ਕਲੇਰ ਤੋਂ ਛੱਤ ਉੱਜੀ, ਜਿਹਦੇ ਵਿੱਚ ਸਾਡੇ ਪਹਿਲਾ ਨੰਬਰ, ਦੂਜਾ ਨੰਬਰ, ਤੀਜਾ ਨੰਬਰ ਅਤੇ ਚੌਥਾ ਨੰਬਰ ਇਹ ਸਾਰੇ ਪਏ ਨੰਬਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਸਿੱਧੂ ਮੂਸੇ ਵਾਲੇ ਦੀ ਯਾਦ ਦੇ ਵਿੱਚ ਅਸੀਂ ਇਹ ਟੂਰਨਾਮੈਂਟ ਕਰਵਾਇਆ ਔਰ ਗਾਂਹ ਵੀ ਇੱਦਾਂ ਕਰਵਾਉਂਦੇ ਰਹਾਂਗੇ।
ਠੀਕ ਹੈ ਜੀ।
ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੀ ਇੰਟਰਵਿਊ ਲੈਣ 'ਤੇ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਇੱਦਾਂ ਹੀ ਸਾਡੀ ਇੰਟਰਵਿਊ ਕਰਦੇ ਰਹੋ ਅਤੇ ਅਸੀਂ ਤੁਹਾਡਾ ਅੱਗੇ ਨਾਂ ਕਰਦੇ ਰਹੀਏ।
ਵੀਰ ਨੂੰ ਕੋਈ ਨਹੀਂ, ਘਰ ਵੀ ਸੱਦਾਂਗੇ ਜ਼ਰੂਰ।
ਬਿਲਕੁਲ, ਕੋਈ ਗੱਲ ਨਹੀਂ। ਵੇਖੋ ਜੀ, ਮੇਰਾ ਤੇ ਮਤਲਬ ਕਿ ਮੇਰਾ ਵੀ ਤੁਹਾਡੇ ਵਾਲਾ ਹੀ ਹਾਲ ਆ ਵੀ ਕਬੂਤਰਬਾਜੀ ਨੂੰ ਪ੍ਰਮੋਟ ਕਰਨਾ, ਚੰਗੇ ਕਬੂਤਰ ਦਿਖਾਉਣੇ, ਚੰਗੇ ਖਿਡਾਰੀਆਂ ਨਾਲ ਮੁਲਾਕਾਤ ਕਰਵਾਉਣੀ। ਠੀਕ ਹੈ ਜੀ, ਮੇਰਾ ਇਹ ਫਰਜ਼ ਆ। ਅਤੇ ਬਾਕੀ ਚਲੋ ਤੁਸੀਂ ਵੀ ਮੈਨੂੰ ਬਹੁਤ ਮਤਲਬ ਕਿ ਤੁਸੀਂ ਐਪਰੀਸ਼ੀਏਟ ਕੀਤਾ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਇਹ ਗੱਲ ਦਾ ਵੀ ਤੁਸੀਂ ਮੈਨੂੰ ਇੰਨਾ ਮਾਣ ਬਖਸ਼ਿਆ। ਹਾਂਜੀ, ਬਾਕੀ ਰਹਿ ਗਈ ਗੱਲ, ਤੁਸੀਂ ਦੋ ਚਾਰ ਗੱਲਾਂ ਦੱਸੀਆਂ ਨੇ ਅਤੇ ਕਿਸੇ ਟਾਈਮ ਟਾਈਮ ਲੱਗਾ ਜਾਂ ਤੁਸੀਂ ਬੁਲਾਓਗੇ ਤਾਂ ਤੁਹਾਡੇ ਵੱਲ ਜ਼ਰੂਰ ਹਾਜ਼ਰ।
ਜੀ ਸਦਕੇ ਜੀ, ਅਸੀਂ ਤੁਹਾਨੂੰ ਪਿੰਡ ਧਾਰੀਵਾਲ ਕਲੇਰ 'ਚ ਜਦੋਂ ਸਾਨੂੰ ਮੌਕਾ ਮਿਲਿਆ, ਅਸੀਂ ਤੁਹਾਨੂੰ ਕਹਿ ਕੇ ਤੁਹਾਡੀ ਆਪਣੀ ਇੰਟਰਵਿਊ।
ਹਾਂਜੀ ਹਾਂਜੀ, ਜ਼ਰੂਰ ਅਸੀਂ ਹਾਜ਼ਰ ਹੋਵਾਂਗੇ ਅਤੇ ਫਿਰ ਤੁਹਾਡੇ ਕੋਲ ਪ੍ਰੋਪਰ ਅੱਖਾਂ, ਚੁੰਝ, ਪਰ, ਹੱਡੀ, ਜੋੜ, ਫਿਰ ਤੁਹਾਡੇ ਕੋਲ ਸਾਰੀ ਜਾਣਕਾਰੀ ਲਵਾਂਗੇ। ਇਸ ਟਾਈਮ ਤੁਹਾਡੇ ਕੋਲ ਕਬੂਤਰ ਨਹੀਂ ਹੈਗੇ ਵੀ ਜਿਹੜੇ ਤੁਸੀਂ ਉਹਨਾਂ ਦੀ ਕੁਆਲਿਟੀਆਂ ਦੱਸ ਸਕੋ, ਕਿਉਂਕਿ ਮੈਂ ਤੁਹਾਨੂੰ ਇੱਕ ਦੋ ਸਵਾਲ ਕੀਤੇ ਸੀ ਤੇ ਇਹ ਤੇ ਮੇਰਾ ਖਿਆਲ 'ਚ ਹੁਣ ਤੁਸੀਂ ਕਬੂਤਰ ਦਿਖਾ ਕੇ ਹੀ ਦੱਸ ਸਕਦੇ ਜੇ, ਤੇ ਬਾਕੀ ਜੇ ਕੋਈ ਹੋਰ ਕੋਈ ਆਪਣੀ ਉਸਤਾਦ ਜੀ ਕੋਈ ਪੁਆਇੰਟ ਆਫ View ਹੈਗਾ ਤੇ ਤੁਸੀਂ ਦੱਸ ਦਿਓ।
ਮੈਂ ਤੇ ਕਹਿਣਾ ਵੀ ਮੈਂ ਦੁਬਈ ਦੇ ਵਿੱਚ ਬਲੋਚ ਅਲੀ ਬਲੋਚੀ ਦੇ ਨਾਲ ਸੀਗਾ, ਉਹ ਕਹਿੰਦਾ ਕਬੂਤਰ ਮਿਕਸ ਜਿਹੜੇ ਕਬੂਤਰ ਆ ਆ ਸਿਆਲਕੋਟੀ ਤੇ ਫਿਰੋਜ਼ਪੁਰੀ ਕਬੂਤਰਾਂ ਦੇ ਵਿੱਚੋਂ ਇੱਕ ਮੌਸਮ ਦੇ ਵਿੱਚ ਇੱਕ ਕਬੂਤਰ ਨਹੀਂ ਉਡਾਉਂਦਾ, ਸਾਰੇ ਹੀ ਕਬੂਤਰ ਇੱਕ ਇੱਕ ਕਰਕੇ ਉਡਾਉਂਦਾ ਮੌਸਮ ਦੇ ਵਿੱਚ। ਚੰਗੇ ਕਬੂਤਰ ਜਿਹੜੇ ਆ ਉਹ ਉਹ ਕੁਆਲਿਟੀ ਜਿਹੜੀ ਉੱਡਦੀ ਹੈ, ਦੂਜਾ ਕਬੂਤਰ ਨਹੀਂ ਉੱਡਦਾ।
ਅੱਛਾ, ਮਤਲਬ ਕ੍ਰੋਸ ਦੇ ਵਿੱਚ ਕਬੂਤਰ ਜ਼ਿਆਦਾ ਉੱਡਦਾ। ਠੀਕ ਹੋ ਗਿਆ ਜੀ, ਤੇ ਬਾਕੀ ਮਿਲਦੇ ਆ ਫਿਰ ਆਪਾਂ।
ਕਿਸੇ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।